Hello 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 student, ਸਵਾਗਤ ਹੈ ਵੀ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel M S W study for job ਦੇ ਵਿੱਚ। ਸੋ ਆਜੋ ਵੀ ਸਾਰੇ ਜਲਦੀ ਜਲਦੀ, ਆਪਣੀ ਪੰਜਾਬੀ ਦੀ ਕਲਾਸ ਜਿਹੜੀ ਲਾਈਵ ਹੋ ਚੁੱਕੀ ਹੈ। ਹਾਂ, ਸੋ ਜੇਕਰ ਮੈਨੂੰ ਤੁਹਾਨੂੰ ਬਈ ਮੇਰੀ ਆਵਾਜ਼, ਵੀਡੀਓ ਕੁਆਲਿਟੀ ਸਾਰਾ ਕੁਝ ਸਹੀ ਪਹੁੰਚ ਰਿਹਾ ਤਾਂ ਮੈਨੂੰ ਇੱਕ ਵਾਰੀ ਕਮੈਂਟ ਕਰਕੇ ਦੱਸ ਦਿਓ ਤਾਂ ਕਿ ਆਪਾਂ ਕਲਾਸ ਨੂੰ ਸਟਾਰਟ ਕਰ ਸਕੀਏ। ਠੀਕ ਹੈ ਬਈ? ਹਾਂ, ਗੁੱਡ ਆਫਟਰਨੂਨ ਬਈ ਸਭ ਨੂੰ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਸਾਰੇ ਵਧੀਆ ਹੋ? ਹਾਂ, ਚਲੋ ਸਟਾਰਟ ਕਰੀਏ ਬਈ। ਸੋ ਜੇ ਚੈਨਲ ਦੇ ਉੱਪਰ ਨਵੇਂ ਜੁੜੇ ਜਾਂ ਪੁਰਾਣੇ ਵੀ, ਸਭ ਦਾ ਮੋਸਟ welcome. ਸੋ ਜਿਹੜੇ ਬੱਚੇ ਹਾਲੇ ਤੱਕ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾਂ WhatsApp ਦੇ ਵਿੱਚ ਤੁਸੀਂ ਜੁਆਇਨ ਨਹੀਂ ਹੋਏ ਤਾਂ ਤੁਸੀਂ ਹੋ ਸਕਦੇ ਹੋ ਰਾਜੀ, ਹਾਂ, ਇਸ ਨੰਬਰ ਦੇ ਰਾਹੀਂ। ਠੀਕ ਹੈ ਬਈ? ਉਸ ਤੋਂ ਬਾਅਦ ਬਈ ਇਹ ਆਪਣੇ ਕੋਰਸ ਨੇ, ਜਿਵੇਂ ਤੁਹਾਨੂੰ ਡੇਲੀ ਦੱਸਿਆ ਜਾਂਦਾ। ਸੋ ਜਿਹੜੇ ਬੱਚੇ ਕੋਰਸ ਪਰਚੇਜ਼ ਕਰਨਾ ਚਾਹੁੰਦੇ ਨੇ, ਪਲੇ ਸਟੋਰ ਦੇ ਵਿੱਚ ਜਾ ਕੇ ਤੁਸੀਂ ਐਪ ਨੂੰ ਡਾਊਨਲੋਡ ਕਰ ਸਕਦੇ ਹੋ। ਠੀਕ ਹੈ ਬਈ? ਫਸਟ ਕੁਐਸਚਨ ਵੀ ਤੁਹਾਡੀ ਸਕਰੀਨ ਦੇ ਉੱਪਰ ਆ ਚੁੱਕਿਆ, ਕਰੋ ਵੀ ਆਨਸਰ। ਨਿਮਨਲਿਖਤ ਦੇ ਵਿੱਚੋਂ ਕਹਿੰਦੇ ਕਿਹੜਾ ਸ਼ਬਦ ਕਮਜ਼ੋਰ ਦਾ ਸਮਾਨ ਅਰਥਕ ਨਹੀਂ ਹੈ? ਨਿਮਨਲਿਖਤ ਦੇ ਵਿੱਚੋਂ ਕਹਿੰਦੇ ਕਿਹੜਾ ਸ਼ਬਦ ਕਮਜ਼ੋਰ ਦਾ ਸਮਾਨ ਅਰਥਕ ਨਹੀਂ ਹੈ? ਦੁਰਬਲ, ਪਤਲਾ, ਸਮਰੱਥ ਜਾਂ ਮਾੜਾ? ਕਰੋ ਬਈ ਆਨਸਰ। ਫਸਟ ਕੁਐਸਚਨ ਵੀ ਆਨਸਰ ਆ ਚੁੱਕਿਆ ਤੁਹਾਡੀ ਸਕਰੀਨ ਦੇ ਉੱਪਰ। ਚਾਰ ਆਪਸ਼ਨਾਂ ਨੇ ਬਈ, ਸਹੀ ਆਨਸਰ ਕਰਨ ਦੀ ਕੋਸ਼ਿਸ਼ ਕਰੋ। ਹਾਂ, ਸੋ ਕਲਾਸ ਪਸੰਦ ਆ ਰਹੀ ਹੈ ਬਈ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰਿਆ ਕਰੋ। ਠੀਕ ਹੈ? ਜਿਨ੍ਹਾਂ ਨੇ ਕਲਾਸ ਦੇਖਣੀ ਉਹ ਆ ਜਾਣਗੇ, ਨਹੀਂ ਦੇਖਣੀ ਜਿਨ੍ਹਾਂ ਨੇ ਉਹ ਉਹਨਾਂ ਦੀ ਮਰਜ਼ੀ ਹੈ ਨਾ ਵੀ। ਚਲੋ ਕਰੋ ਆਨਸਰ ਤੁਸੀਂ। ਹਾਂ, ਗੁੱਡ ਆਫਟਰਨੂਨ ਰਾਜ ਜਿਹੜੇ ਲੇਟ ਆ ਰਹੇ, ਸੋ ਇਹਦਾ ਰਾਈਟ ਆਨਸਰ ਬਣੂ ਤੁਹਾਡਾ ਤਿੰਨ, ਸਮਰੱਥ। ਠੀਕ ਹੈ? ਪਹਿਲਾਂ ਕੁਐਸਚਨ ਨੂੰ ਧਿਆਨ ਨਾਲ ਪੜ੍ਹਨ ਦੀ ਕੋਸ਼ਿਸ਼ ਕਰਿਆ ਕਰੋ। ਇਹਨਾਂ ਨੇ ਆਪਣੇ ਤੋਂ ਪੁੱਛਿਆ ਸਮਾਨ ਅਰਥਕ ਨਹੀਂ ਹੈ। ਠੀਕ ਹੈ? ਸਮਾਨ ਅਰਥਕ ਨਹੀਂ ਪੁੱਛਿਆ। ਜਲਦਬਾਜ਼ੀ ਦੇ ਵਿੱਚ ਆਪਾਂ ਕੁਐਸਚਨ ਦਾ ਹੂੰ ਪ੍ਰੋਪਰ ਤਰ੍ਹਾਂ ਪੜ੍ਹ ਨਹੀਂ ਪਾਉਂਦੇ, ਤਾਂ ਨਹੀਂ ਵਾਲਾ ਨਹੀਂ ਦੇਖਦੇ ਆਪਾਂ, ਹਨਾ। ਉਸ ਤੋਂ ਬਾਅਦ ਦੇਖੋ, ਕਹਿੰਦੇ ਹੇਠ ਲਿਖੇ ਸ਼ਬਦਾਂ ਦੇ ਵਿੱਚੋਂ ਕਿਹੜਾ ਸ਼ਬਦ ਸਵਾਰਥ ਸ਼ਬਦ ਦੇ ਅਰਥਾਂ ਨਾਲ ਸਮਾਨਤਾ ਨਹੀਂ ਰੱਖਦਾ? ਸਮਾਨਤ ਸ਼ਬਦ ਦੇ ਅਰਥਾਂ ਦੇ ਨਾਲ ਜਿਹੜਾ ਸ਼ਬਦ ਸਮਾਨਤਾ ਨਹੀਂ ਰੱਖਦਾ ਉਹਦੇ ਬਾਰੇ ਦੱਸਣਾ ਆਪਾਂ ਨੇ। ਮਤਲਬ, ਲਾਲਚ, ਗਰਜ਼ ਜਾਂ ਬੇਗਰਜ਼। ਸੈਕਿੰਡ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਬਈ ਆਪਾਂ, ਕੁਐਸਚਨ ਨੰਬਰ ਦੋ ਤੇ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਸੋ ਕਲਾਸ ਨੂੰ ਲਾਈਕ ਸ਼ੇਅਰ ਕਰਦੇ ਜਾਓ, ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਕਲਾਸ ਕਲਾਸ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਿਆ ਕਰੋ। ਠੀਕ ਹੈ ਬਈ? ਹਾਂ, ਕਰੋ ਬਈ ਆਨਸਰ। ਸੈਕਿੰਡ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ।
ਹਾਂ, ਕੁਐਸਚਨ ਨੰਬਰ ਦੋ ਤੇ ਪਹੁੰਚ ਚੁੱਕੇ ਹਾਂ ਬਈ। ਸੋ ਇਹਦਾ ਰਾਈਟ ਆਨਸਰ ਬਣੂ ਤੁਹਾਡਾ ਚਾਰ। ਠੀਕ ਹੈ ਬਈ, ਚਾਰ ਆਨਸਰ ਬਣੇਗਾ ਤੁਹਾਡਾ, ਮਤਲਬ ਹਾਂ ਠੀਕ ਹੈ ਬਈ, ਬੇਗਰਜ਼। ਠੀਕ ਹੈ, ਸਤਾਰਾਂ ਜਣੇ ਆ ਚੁੱਕੇ ਹੋ ਬਈ, ਪਰ ਲਾਈਕ ਕਰਨ ਵਾਲੇ ਨੌ ਨਹੀਂ, ਹਨਾ, ਬਰਾਬਰ ਕਰ ਦਿਆ ਕਰੋ। ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਕਹਿੰਦੇ ਨਿਮਨਲਿਖਤ ਦੇ ਵਿੱਚੋਂ ਕਹਿੰਦੇ ਕਿਹੜਾ ਸ਼ਬਦ ਨਿਰਲੱਜ ਦਾ ਸਮਾਨ ਅਰਥਕ ਹੈ? ਸਮਾਨ ਅਰਥਕ ਇੱਥੇ ਆਪਣੇ ਤੋਂ ਪੁੱਛਿਆ ਹੈ, ਠੀਕ ਹੈ, ਨਿਰਲੱਜ ਦਾ। ਸੰਗ, ਝਿਜਕ, ਸੰਕੋਚ ਜਾਂ ਬੇਸ਼ਰਮ। ਤਿੰਨ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਬਈ ਆਪਾਂ। ਸੋ ਆਨਸਰ ਕਰਨ ਦੀ ਕੋਸ਼ਿਸ਼ ਕਰੋ ਸਾਰੇ ਬੱਚੇ। ਸੋ ਪਹਿਲਾਂ ਅਠਾਰਾਂ ਜਣੇ ਸੀਗੇ, ਹੁਣ ਚਾਰ ਜਣੇ ਉੱਡ ਗਏ, ਚਲੋ ਚੌਦਾਂ ਹੀ ਰਹਿ ਗਏ, ਹਨਾ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਚਾਰ। ਠੀਕ ਹੈ, ਬੇਸ਼ਰਮ। ਨਿਰਲੱਜ ਦਾ ਸਮਾਨ ਅਰਥਕ ਕਿਹੜਾ ਬਣੂਗਾ? ਬੇਸ਼ਰਮ। ਠੀਕ ਹੈ। ਹੇਠ ਲਿਖੇ ਸ਼ਬਦਾਂ ਦੇ ਵਿੱਚੋਂ ਕਹਿੰਦੇ ਕਿਹੜਾ ਸ਼ਬਦ ਜੋੜਾ ਵਿਰੋਧ ਅਰਥਕ ਸ਼ਬਦਾਂ ਨਾਲ ਸੰਬੰਧਿਤ ਹੈ? ਵਿਰੋਧ ਅਰਥਕ ਸ਼ਬਦਾਂ ਦੇ ਨਾਲ ਕਿਹੜਾ ਜੋੜਾ ਸੰਬੰਧਿਤ ਬਣਦਾਗਾ? ਦੁਸ਼ਮਣ ਮਿੱਤਰ, ਸੰਯੋਗ ਵਿਯੋਗ, ਬਲ ਸਮਰੱਥਾ, ਅਮੀਰ ਗਰੀਬ। ਹਾਂ, ਕਰੋ ਬਈ ਆਨਸਰ। ਚਾਰ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। ਸੋ ਇਹਦਾ ਰਾਈਟ ਆਨਸਰ ਬਣੂ ਤੁਹਾਡਾ ਸੀ। ਠੀਕ ਹੈ ਬਈ, ਬਲ ਅਤੇ ਸਮਰੱਥਾ। ਠੀਕ ਹੈ, ਵਿਰੋਧ ਅਰਥਕ ਸ਼ਬਦਾਂ ਨਾਲ ਸੰਬੰਧਿਤ ਨਹੀਂ ਹੈ। ਠੀਕ ਹੈ, ਨਹੀਂ ਹੈ ਪੁੱਛੇ ਇੱਥੇ ਆਪਣੇ ਤੋਂ। ਦੁਸ਼ਮਣ ਮਿੱਤਰ ਤਾਂ ਵਿਰੋਧੀ ਹੋ ਗਏ, ਸੰਯੋਗ ਵਿਯੋਗ ਇਹ ਵੀ ਵਿਰੋਧੀ ਹੋ ਗਏ, ਅਮੀਰ ਤੇ ਗਰੀਬ ਇਹ ਵੀ ਵਿਰੋਧੀ ਹੋ ਗਏ, ਪਰ ਜਿਹੜਾ ਬਲ ਅਤੇ ਸਮਰੱਥਾ ਦੋਨਾਂ ਦੇ ਸਮਾਨ ਅਰਥ ਨਿਕਲਦੇ ਨੇ, ਇਸ ਕਰਕੇ ਇਹ ਨਹੀਂ ਹੈ ਪੁੱਛਿਆ। ਠੀਕ ਹੈ। ਕਹਿੰਦੇ ਨਵੀਂ ਆਈ ਦੁਲਹਨ ਨੂੰ ਆਪਣਤ ਅਤੇ ਬਰਾਬਰੀ ਦਾ ਰਿਸ਼ਤਾ ਦੇਣ ਲਈ ਕਿਹੜੀ ਰਸਮ ਅਦਾ ਕੀਤੀ ਜਾਂਦੀ? ਹੁਣ ਘਰ ਦੇ ਵਿੱਚ ਭਾਈ ਜਦੋਂ ਕੋਈ ਨਵਾਂ ਵਿਆਹ ਹੈ ਬੱਚਾ ਆਉਂਦਾ, ਹਨਾ, ਵਹੁਟੀ ਆਉਂਦੀ ਹੈ, ਉਹਨੂੰ ਆਪਣਾ ਬਣਾਉਣ ਲਈ ਜਾਂ ਆਪਣੀ ਬਰਾਬਰੀ ਦਾ ਦਰਜਾ ਦੇਣ ਵਾਸਤੇ ਉਹਨੂੰ ਕਿਹੜੀ ਰਸਮ ਹੈ ਜਿਹੜੀ ਅਦਾ ਕੀਤੀ ਜਾਂਦੀ ਹੈ? ਪਾਣੀ ਵਾਰਨਾ, ਛੁਹਾਰਾ ਲਾਉਣਾ, ਗੋਤ ਕਨਾਲਾ ਜਾਂ ਜੰਡੀ ਕੱਟਣਾ। ਜੰਡੀ ਕੱਟਣਾ, ਜੰਡੀ ਕੱਟਣਾ ਮਤਲਬ ਜੁੰਡੀ ਕੱਟਣਾ ਨਹੀਂ, ਜੰਡੀ ਇੱਕ ਦਰਖਤ ਹੁੰਦਾ, ਠੀਕ ਹੈ, ਉਹ ਚੀਜ਼ ਦੀ ਗੱਲ ਕਰ ਰਹੇ ਨੇ ਇੱਥੇ। ਕਰੋ ਵੀ ਆਨਸਰ। ਹਾਂ, ਪੰਜ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਵੀ ਆਪਾਂ। ਸਾਰੇ ਬੱਚੇ ਆਨਸਰ ਦੇਣ ਦੀ ਕੋਸ਼ਿਸ਼ ਕਰਿਆ ਕਰੋ ਬਈ, ਠੀਕ ਹੈ। ਇੱਕ ਦੂਸਰੇ ਦੇ ਪਿੱਛੇ ਲੱਗ ਕੇ ਇਹ ਨਾ ਕਰਿਆ ਕਰੋ ਵੀ ਭਾਈ ਉਹਨੇ ਇਹ ਕਰਤਾ ਮੈਂ ਈ ਕਰਾਂ, ਸੀ ਕਰਤਾ ਸੀ ਕਰਾਂ। ਜਿਹੜਾ ਤੁਹਾਨੂੰ ਸਹੀ ਲੱਗਦਾ ਫਸਟ ਨਿਗਾਹ ਦੇ ਵਿੱਚ ਉਹੀ ਆਨਸਰ ਹੁੰਦਾ ਹੈ, ਠੀਕ ਹੈ। ਸੋ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਗੋਤ ਕਨਾਲਾ। ਠੀਕ ਹੈ, ਇਹ ਨਹੀਂ ਆਉਂਦਾ, ਇਹ ਤਾਂ ਸਾਰੀ ਦੁਨੀਆ ਹੀ ਕਰਦੀ ਹੈ ਪਾਣੀ ਵਾਰਨਾ ਤਾਂ, ਪਾਣੀ ਵਾਰਨਾ ਤਾਂ ਸਾਰੀ ਦੁਨੀਆ ਹੀ ਕਰਦੀ ਹੈ, ਪਰ ਜਿਹੜਾ ਗੋਤ ਕਨਾਲਾ ਹੁੰਦਾ ਉਹ ਬਰਾਬਰੀ ਦਾ ਰਿਸ਼ਤਾ ਦੇਣ ਵਾਸਤੇ ਹੁੰਦਾ, ਠੀਕ ਹੈ। ਬਵਾਨ ਦਾ ਸੰਬੰਧ ਕਿਸ ਨਾਲ ਹੈ? ਬਵਾਨ, ਬਵਾਨ ਦਾ ਸੰਬੰਧ ਕਿਸ ਨਾਲ ਹੈ? ਵਿਆਹ ਨਾਲ, ਜਨਮ ਨਾਲ, ਮੌਤ ਨਾਲ ਜਾਂ ਵਿਛੋੜੇ ਨਾਲ?
ਕਰੋ ਵੀ ਆਨਸਰ। ਸੋਲਾਂ ਜਣੇ ਵਾਚ ਕਰ ਰਹੇ ਹੋ ਵੀ, ਕਲਾਸ ਪਸੰਦ ਆ ਰਹੀ, ਲਾਈਕ ਸ਼ੇਅਰ ਕਰਦੇ ਜਾਓ ਆਪਣੇ ਦੋਸਤਾਂ ਮਿੱਤਰਾਂ ਤੱਕ, ਕਲਾਸ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਟਾਈਮ ਤੇ ਦੇਖਣ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ। ਕਈ ਬੱਚੇ ਹੁੰਦੇ ਜਿਨ੍ਹਾਂ ਦੀ ਕੋਈ ਮਜਬੂਰੀ ਹੈ, ਕੋਈ ਸਕੂਲ ਦੇ ਵਿੱਚ ਆ ਭਾਈ, ਕੋਈ ਕਿਤੇ ਹੋਰ ਗਿਆ ਜਾਂ ਕੋਈ ਐਮਰਜੈਂਸੀ ਹੈ ਨਾ, ਉਹ ਨਹੀਂ ਦੇਖ ਸਕਦੇ, ਪਰ ਜਿਹੜੇ ਤੁਸੀਂ ਇਸ ਟਾਈਮ ਤੇ ਫ੍ਰੀ ਹੁੰਦੇ ਹੋ ਤਾਂ ਲਾਈਵ ਦੇਖਣ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ। ਲਾਈਵ ਦਾ ਮਤਲਬ ਕੀ ਹੁੰਦਾ ਹੈ ਵੀ ਤੁਸੀਂ ਜੇਕਰ ਤੁਹਾਨੂੰ ਕਿਸੇ ਕੁਐਸਚਨ ਦੇ ਵਿੱਚ ਡਾਊਟ ਆ, ਉਸੇ ਤਰ੍ਹਾਂ ਆਪਾਂ ਉਸੇ ਟਾਈਮ ਹੀ ਪੁੱਛ ਸਕਦੇ, ਠੀਕ ਹੈ। ਹਾਂ, ਕਰੋ ਬਈ ਆਨਸਰ। ਇਹਦਾ ਰਾਈਟ ਆਨਸਰ ਬਣੂ ਤੁਹਾਡਾ ਸੀ, ਮੌਤ ਨਾਲ, ਠੀਕ ਹੈ। ਹਾਂ, ਸਰੋਜ ਵਾਲਾ ਕਹਿੰਦੇ ਬਵਾਨ ਕੀ ਹੁੰਦਾ? ਬਵਾਨ ਭਾਈ ਜਦੋਂ ਕੋਈ ਵੱਡੀ ਉਮਰ ਦਾ ਵੱਡਾ ਬੰਦਾ ਹੋ ਕੇ ਮਰਦਾ, ਜਿਹੜਾ ਦੋਹਤੇ ਪੋਤਿਆਂ ਵਾਲਾ ਬਣੇ ਮਰੇ, ਜਵਾਈਆਂ ਭਾਈਆਂ ਵਾਲਾ ਮਰੇ, ਠੀਕ ਹੈ, ਜ਼ਿਆਦਾ ਪਰਿਵਾਰ ਵਾਲਾ ਬੰਦਾ ਜਿਹੜਾ ਮਰਦਾ ਬੁੜਾ ਹੋ ਕੇ, ਜਦੋਂ ਉਹ ਮਰਦਾ, ਜਿਹੜੇ ਉਹਦੀ ਅਰਥੀ ਹੁੰਦੀ ਨਾ, ਉਹਨੂੰ ਸਜਾਇਆ ਜਾਂਦਾ, ਗੁਬਾਰਿਆਂ ਨਾਲ ਸਜਾਇਆ ਜਾਂਦਾ, ਰੀਬਨਾਂ ਨਾਲ ਸਜਾਇਆ ਜਾਂਦਾ, ਠੀਕ ਹੈ। ਫਿਰ ਜਦੋਂ ਉਹਦੀ ਅਰਥੀ ਨੂੰ ਲੈ ਕੇ ਜਾਂਦੇ ਨੇ, ਉਹਦੇ ਅੱਗੇ ਫੁੱਲ ਸਿੱਟਦੇ ਨੇ ਲੋਕ, ਖਿੱਲਾਂ ਸਿੱਟਦੇ ਨੇ, ਪੈਸੇ ਸਿੱਟਦੇ ਨੇ, ਉਹ ਚੀਜ਼ ਨੂੰ ਬਵਾਨ ਬੋਲਿਆ ਜਾਂਦਾ, ਠੀਕ ਹੈ ਬਈ। ਪੂਰਾ ਵਿਆਹ ਦੀ ਤਰ੍ਹਾਂ ਸਜਾ ਕੇ ਲੈ ਕੇ ਜਾਂਦੇ ਨੇ ਉਹਦੀ ਅਰਥੀ ਨੂੰ, ਠੀਕ ਹੈ, ਉਹ ਚੀਜ਼ ਨੂੰ ਬਵਾਨ ਬੋਲਿਆ ਜਾਂਦਾ। ਉਸ ਤੋਂ ਬਾਅਦ ਦੇਖੋ, ਕਹਿੰਦੇ ਬੇਟੀ ਚੰਨਣ ਦੇ ਓਹਲੇ ਕਿਉਂ ਖੜੀ ਕਿਹੜਾ ਕਾਵਿ ਰੂਪ ਹੈ? ਬੇਟੀ ਚੰਨਣ ਦੇ ਓਹਲੇ ਕਿਉਂ ਖੜੀ ਕਿਹੜਾ ਕਾਵਿ ਰੂਪ ਹੈ? ਸੁਹਾਗ, ਘੋੜੀ, ਮਾਹੀਆ ਜਾਂ ਟੱਪੀ? ਕਰੋ ਬਈ ਆਨਸਰ। ਸੱਤ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਬਈ ਆਪਾਂ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਸਾਰੇ ਬੱਚੇ। ਹਾਂ, ਬੇਟੀ ਚੰਨਣ ਦੇ ਓਹਲੇ ਕਿਉਂ ਖੜੀ, ਮੈਂ ਤਾਂ ਖੜੀ ਸਾਂ। ਹਾਂ, ਕਿੱਥੇ ਖੜੀ ਸੀ? ਚੰਨ ਚੰਦਨ ਦੇ ਓਹਲੇ ਖੜੀ ਸੀ ਕਹਿੰਦੇ। ਕੀ ਭਾਲਦੀ ਸੀ ਪਈ ਉਹ? ਕਾਨਾ ਵਰਗਾ ਵਰ ਵਰ ਭਾਲਦੀ ਸੀ, ਮਤਲਬ ਪਤੀ ਭਾਲਦੀ ਸੀ, ਠੀਕ ਹੈ। ਇਹਦਾ ਮਤਲਬ ਕੀ ਹੋਊਗਾ, ਆਨਸਰ ਕੀ ਬਣੂ? ਸੁਹਾਗ, ਠੀਕ ਹੈ। ਇਹ ਜਿਹੜਾ ਤੁਹਾਡੀ ਲਾਈਨਾਂ ਨੇ, ਇਹ ਸੁਹਾਗ ਕੁੜੀ ਦੇ ਵਿਆਹ ਵੇਲੇ ਗਾਈਆਂ ਜਾਂਦੀਆਂ ਨੇ, ਠੀਕ ਹੈ ਬਈ। ਹਾਂ, ਅਰਸ਼ਦੀਪ ਗੁੱਡ ਆਫਟਰਨੂਨ ਰਾਜੀ। ਉਸ ਤੋਂ ਬਾਅਦ ਦੇਖੋ, ਕਹਿੰਦੇ ਕਿਹੜੇ ਤਿਉਹਾਰ ਨੂੰ ਵਿਜੇ ਦਸ਼ਮੀ ਦਾ ਨਾਮ ਦਿੱਤਾ ਜਾਂਦਾ ਹੈ? ਹੁਣ ਹੀ ਲੰਘ ਕੇ ਗਿਆ ਭਾਈ। ਕਿਹੜੇ ਤਿਉਹਾਰ ਨੂੰ ਵਿਜੇ ਲక్ష్ਮੀ ਦਾ ਨਾਮ, ਦਸ਼ਮੀ ਦਾ ਨਾਮ ਦਿੱਤਾ ਜਾਂਦਾ ਹੈ? ਦਸਵੀਂ ਵਾਲੇ ਦਿਨ ਹੁੰਦਾ, ਦੀਵਾਲੀ ਨੂੰ, ਦੁਸਹਿਰੇ ਨੂੰ, ਲੋਹੜੀ ਨੂੰ ਜਾਂ ਮਾਘੀ ਨੂੰ? ਹਾਂ, ਇਸ ਵਾਰ ਇੱਕ ਕੰਟਰੋਵਰਸੀ ਵੀ ਹੋਈ ਸੀ ਵੀ ਭਾਈ ਦੋ ਅਕਤੂਬਰ ਨੂੰ ਆ ਗਿਆ ਹਨਾ, ਤਾਂ ਦੋ ਅਕਤੂਬਰ ਨੂੰ ਆਉਣ ਕਰਕੇ ਗਾਂਧੀ ਵੀ ਰੁੱਸ ਗਿਆ, ਉਹ ਰਾਵਣ ਵੀ ਲੜ ਪਿਆ ਹਨਾ। ਉਹ ਕਹਿੰਦੇ ਵੀ ਮੇਰਾ ਦਿਨ ਆ, ਉਹ ਕਹਿੰਦੇ ਮੇਰਾ ਦਿਨ ਹੈ। ਤੇ ਉਹਦਾ ਰਾਈਟ ਆਨਸਰ ਬਣੂ ਤੁਹਾਡਾ ਦੋ, ਦੁਸਹਿਰਾ, ਠੀਕ ਹੈ। ਨੌ ਨਰਾਤੇ ਦਸਵਾਂ ਦੁਸਹਿਰਾ, ਠੀਕ ਹੈ। ਉਹੀ ਚੀਜ਼ ਹੋ ਗਈ, ਦਸਵੀਂ ਵਾਲੇ ਦਿਨ ਤਾਂ ਆਉਂਦਾ ਇਹ। ਤੀਆਂ ਦਾ ਤਿਉਹਾਰ ਕਦੋਂ ਮਨਾਇਆ ਜਾਂਦਾ ਹੈ? ਸਾਵਣ ਦੀ ਤੀਜ ਨੂੰ, ਸਾਵਣ ਦੀ ਸੰਗਰਾਂਦ ਨੂੰ, ਨਿਵਾਣੀ ਇਕਾਦਸ਼ੀ ਨੂੰ ਜਾਂ ਨਿਰਜਲਾ ਇਕਾਦਸ਼ੀ ਨੂੰ? ਤੀਆਂ ਦਾ ਤਿਉਹਾਰ ਕਦੋਂ ਮਨਾਇਆ ਜਾਂਦਾ? ਅੱਜ ਕੱਲ੍ਹ ਤਾਂ ਭਾਈ ਸਾਰੇ ਪੰਜਾਬ ਦੇ ਵਿੱਚ ਹੀ ਲੋਕ ਨੱਚਣ ਤੱਕ ਧਿਆਨ ਰੱਖਦੇ ਨੇ ਹਨਾ। ਪਹਿਲਾਂ ਪਤਾ ਨਹੀਂ ਹੈ ਹੀ ਨਹੀਂ ਸੀ ਵੀ ਤੀਆਂ ਹੁੰਦੀਆਂ ਕੀ ਨੇ, ਤੀਆਂ ਦਾ ਇਤਿਹਾਸ ਕੀ ਹੈ, ਪਰ ਹੁਣ ਹਰੇਕ ਹੀ ਤੁਰੀ ਫਿਰਦੀ ਹੈ, ਬੁੜੀਆਂ ਤੋਂ ਲਾ ਲਓ, ਨਿਆਣੀਆਂ ਤੋਂ ਲਾ ਲਓ, ਵਿਆਹੀਆਂ ਤੋਂ ਲਾ ਲਓ ਹਨਾ, ਜਿਹਦਾ ਜੀ ਕਰਦਾ ਉੱਥੇ ਨੱਚਦੀਆਂ ਫਿਰਦੀਆਂ ਨੇ। ਹਾਂ, ਪਤਾ ਹੈ ਨਹੀਂ ਕਿਸੇ ਨੂੰ ਤੀਆਂ ਹੁੰਦੀਆਂ ਕਾਹਦੀਆਂ ਨੇ। ਉਹ ਆਪਣੇ ਪੰਜਾਬ ਦੇ ਵਿੱਚ ਇਤਿਹਾਸ ਹੀ ਨਹੀਂ ਹੈਗਾ ਤੀਆਂ ਦਾ, ਪਰ ਸਭ ਤੋਂ ਜ਼ਿਆਦਾ ਨੱਚਦੇ ਆਪਣੇ ਪੰਜਾਬੀ ਨੇ, ਹਨਾ? ਤੇ ਉਹਦਾ ਰਾਈਟ ਆਨਸਰ ਬਣੂ ਤੁਹਾਡਾ ਏ, ਸਾਵਣ ਦੀ ਤੀਜ ਨੂੰ, ਠੀਕ ਹੈ। ਵਿਸਾਖੀ ਦੇ ਤਿਉਹਾਰ ਦਾ ਕਹਿੰਦੇ ਇਤਿਹਾਸਿਕ ਪਿਛੋਕੜ ਕਿਸ ਨਾਲ ਸੰਬੰਧ ਰੱਖਦਾ ਹੈ? ਜੇਕਰ ਆਪਾਂ ਗੱਲ ਕਰੀਏ ਵਿਸਾਖੀ ਦੇ ਤਿਉਹਾਰ ਦੇ ਇਤਿਹਾਸਿਕ ਪਿਛੋਕੜ ਦੀ, ਦਲ ਖਾਲਸੇ ਨਾਲ, ਤੱਤ ਖਾਲਸੇ ਨਾਲ, ਖਾਲਸਾ ਪੰਥ ਨਾਲ ਜਾਂ ਬੰਦਈ ਖਾਲਸਾ ਨਾਲ? ਵਿਸਾਖੀ ਦੇ ਤਿਉਹਾਰ ਦਾ ਜਿਹੜਾ ਇਤਿਹਾਸਿਕ ਪਿਛੋਕੜ ਹੈ, ਉਹ ਕਿਹਦੇ ਨਾਲ ਸੰਬੰਧ ਰੱਖਦਾ ਹੈ? ਤਾਂ ਇਹ ਆਪਣੇ ਪੰਜਾਬ ਦੇ ਨਾਲ ਸੰਬੰਧਿਤ ਤਿਉਹਾਰ ਹੈ ਭਾਈ ਵਿਸਾਖੀ ਦਾ, ਇਹ ਆਪਣੇ ਖਾਲਸਾ ਪੰਥ ਦੇ ਨਾਲ ਹੀ ਹੈ, ਠੀਕ ਹੈ। ਖਵਾਜੇ ਪੀਰ ਦਾ ਸੰਬੰਧ ਕਹਿੰਦੇ ਕਿਸ ਨਾਲ ਹੈ? ਖਵਾਜੇ ਪੀਰ ਦਾ ਸੰਬੰਧ ਕਿਸ ਨਾਲ? ਅਗਨੀ ਨਾਲ, ਜਲ ਨਾਲ, ਆਕਾਸ਼ ਨਾਲ ਜਾਂ ਧਰਤੀ ਨਾਲ? ਕਰੋ ਬਈ ਆਨਸਰ। ਆਨਸਰ ਕਰਨ ਦੀ ਕੋਸ਼ਿਸ਼ ਕਰਿਆ ਕਰੋ ਰਾਜੇ ਸਾਰੇ ਬੱਚੇ, ਠੀਕ ਹੈ ਬਈ, ਜਿੰਨੇ ਵੀ ਆ ਰਹੇ ਹੋ ਬਈ ਤੁਸੀਂ। ਹਾਂ, ਸਾਰਿਆਂ ਦੇ ਤਾਂ ਨਾਮ ਵੀ ਲਏ ਜਾਂਦੇ ਬਈ, ਹਨਾ, ਜਿੰਨੇ ਵੀ ਆ ਰਹੇ ਹੋ ਤੁਸੀਂ। ਹਾਂ, ਕਰੋ ਬਈ ਆਨਸਰ। ਖਵਾਜੇ ਪੀਰ ਦਾ ਸੰਬੰਧ ਕਹਿੰਦੇ ਕਿਹਦੇ ਨਾਲ ਹੈ? ਉਹ ਹੈ ਜਲ ਨਾਲ, ਠੀਕ ਹੈ, ਜਲ ਨਾਲ ਹੈ। ਉਸ ਤੋਂ ਬਾਅਦ ਦੇਖੋ, ਚਿਲਡਰਨ ਕਹਿੰਦੇ are playing outside their house ਦਾ ਸਹੀ ਸ਼ੁੱਧ ਪੰਜਾਬੀ ਰੂਪ ਕਿਹੜਾ ਹੋਊਗਾ? ਇੱਕ ਆਪਾਂ ਨੂੰ ਇੱਥੇ ਇੰਗਲਿਸ਼ 'ਚ ਵਾਕ ਦਿੱਤਾ ਹੋਇਆ, ਠੀਕ ਹੈ, ਇਹ ਵਾਕ ਨੂੰ ਕਹਿੰਦੇ ਸਹੀ ਪੰਜਾਬੀ ਦੇ ਵਿੱਚ ਬਦਲਣਾ ਆਪਾਂ ਨੇ। ਬੱਚੇ ਆਪਣੇ ਆਪਣਿਆਂ ਆਹੋ ਬੱਚੇ ਆਪਣੇ ਘਰਾਂ ਤੋਂ ਬਾਹਰ ਖੇਡ ਰਹੇ ਨੇ, ਬੱਚੇ ਆਪਣੇ ਘਰ ਦੇ ਬਾਹਰ ਖੇਡ ਰਹੇ ਨੇ, ਜਾਂ ਬੱਚੇ ਖੇਡ ਰਹੇ ਹਨ ਆਪਣੇ ਘਰ ਦੇ ਬਾਹਰ, ਜਾਂ ਬੱਚੇ ਖੇਡਦੇ ਨੇ? ਕਰੋ ਬਈ ਆਨਸਰ। ਬਾਰਾਂ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਬਈ ਆਪਾਂ। ਬਾਰਾਂ ਨੰਬਰ ਕੁਐਸਚਨ ਦਾ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਆਨਸਰ ਸਾਰੇ ਬੱਚੇ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ। ਹਾਂ, ਕਰੋ ਬਈ ਆਨਸਰ ਕੀ ਹੋਊਗਾ? ਤੇ ਉਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਦੋ, ਬੱਚੇ ਆਪਣੇ ਘਰ ਦੇ ਬਾਹਰ ਖੇਡ ਰਹੇ ਹਨ, ਠੀਕ ਹੈ ਬਈ। ਇਸ ਤਰ੍ਹਾਂ ਦੇ ਕੁਐਸਚਨ ਨਾ ਮੈਂ ਇੱਕ ਬੰਦੇ ਨੂੰ ਵਾਰ-ਵਾਰ ਕਹਿਣੀ ਹੁੰਦੀ ਭਾਈ, ਜਦੋਂ ਮੈਂ ਪੰਜਾਬ ਪੁਲਿਸ ਦਾ ਪੇਪਰ ਦੇਣ ਗਈ ਸੀ ਉਦੋਂ ਸਾਰੇ ਇਹੋ ਜਿਹੇ ਧਰੇ ਪਏ ਸੀ, ਠੀਕ ਹੈ। ਅੰਗਰੇਜ਼ੀ ਦੀ ਪੰਜਾਬੀ ਬਣਾਓ, ਅੰਗਰੇਜ਼ੀ ਦੀ ਪੰਜਾਬੀ ਬਣਾਓ। ਸੋ ਇਹਨਾਂ ਤੇ ਵੀ ਮਾੜੀ ਮੋਟੀ ਨਜ਼ਰ ਮਾਰ ਲਿਆ ਕਰੋ, ਪਤਾ ਕੋਈ ਨਹੀਂ ਹੈਗਾ ਕਿਉਂਕਿ ਸਰਕਾਰ ਕਿਹਦੀ ਹੈ, ਹੂੰ ਪਤਾ ਹੈ ਤੁਹਾਨੂੰ ਕਿਹਦੀ ਹੈ, ਹਨਾ, ਫਿਰ ਉਹ ਕਿਸੇ ਪਾਸੇ ਵੀ ਹੋ ਸਕਦੇ ਨੇ, ਠੀਕ ਹੈ। ਪੰਜਾਬੀ ਵਾਕ ਬਣਤਰ ਅਨੁਸਾਰ ਕਹਿੰਦੇ ਸ਼ੁੱਧ ਵਾਕ ਦੱਸੋ। ਨੇਕੀ ਦੀ ਹਮੇਸ਼ਾ ਜਿੱਤ ਹੁੰਦੀ ਹੈ, ਨੇਕੀ ਦੀ ਹਮੇਸ਼ਾ ਜਿੱਤ ਹੁੰਦੀ ਹੈ, ਹਮੇਸ਼ਾ ਜਿੱਤ ਹੁੰਦੀ ਹੈ ਨੇਕੀ ਦੀ ਹੈ, ਨੇਕੀ ਦੀ ਹੁੰਦੀ ਹੈ ਹਮੇਸ਼ਾ ਜਿੱਤ। ਪੰਜਾਬੀ ਵਾਕ ਬਣਤਰ ਦੇ ਅਨੁਸਾਰ ਸ਼ੁੱਧ ਵਾਕ ਦੀ ਪਹਿਚਾਣ ਕਰੋ। ਤੇਰਾਂ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਆਪਾਂ। ਤੇਰਾਂ ਨੰਬਰ ਦਾ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਕੀ ਬਣੇਗਾ।
ਹਾਂ, ਉਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਇੱਕ, ਨੇਕੀ ਦੀ ਕਹਿੰਦੇ ਹਮੇਸ਼ਾ ਜਿੱਤ ਹੁੰਦੀ ਹੈ। ਠੀਕ ਹੈ। ਮਹਾਰਾਜਾ ਰਣਜੀਤ ਸਿੰਘ ਕਹਿੰਦੇ ਆਪਣੀ ਸਰਕਾਰ ਨੂੰ ਕੀ ਕਹਿੰਦਾ ਸੀ? ਮਹਾਰਾਜਾ ਰਣਜੀਤ ਸੀ ਜਿਹੜਾ ਆਪਣੀ ਸਰਕਾਰ ਨੂੰ ਕੀ ਕਹਿੰਦਾ ਸੀ? ਸਰਕਾਰੀ ਸ਼ਹਿਨਸ਼ਾਹ, ਸਰਕਾਰੀ ਖਾਸ, ਸਰਕਾਰੀ ਖਾਲਸਾ ਜਾਂ ਸਰਕਾਰੀ ਆਮ। ਚਾਰ ਆਪਸ਼ਨਾਂ ਨੇ ਬਈ, ਆਪਾਂ ਨੂੰ ਪਤਾ ਹੋਣਾ ਚਾਹੀਦਾ ਮਹਾਰਾਜਾ ਰਣਜੀਤ ਸਿੰਘ ਨੇ ਕਿੱਡੀ ਵੱਡੀ ਮਹਾਨ ਹਸਤੀ ਹੋਏ ਨੇ ਆਪਣੇ ਪੰਜਾਬ ਵਾਸਤੇ। ਠੀਕ ਹੈ, ਉਹ ਉਹਨਾਂ ਵਰਗਾ ਮੁੜ ਕੇ ਰਾਜ ਨਹੀਂ ਆਉਣਾ ਤੇ ਆਪਾਂ ਹੁਣ ਵੀ ਉਹਨਾਂ ਦਾ ਰਾਜ ਭਾਲਦੇ ਹਾਂ, ਹਨਾ। ਵੀ ਉਹਨਾਂ ਨੇ ਆਪਣੀ ਸਰਕਾਰ ਨੂੰ ਕੀ ਨਾਮ ਦਿੱਤਾ ਸੀ? ਹੂੰ ਕੀ ਨਾਮ ਦਿੱਤਾ ਸੀ ਬਈ? ਉਹ ਕਹਿੰਦੇ ਸੀ ਆਪਣੀ ਸਰਕਾਰ ਨੂੰ ਸਰਕਾਰੀ ਖਾਲਸਾ। ਠੀਕ ਹੈ। ਹੂੰ ਮਹਾਰਾਜਾ ਰਣਜੀਤ ਸਿੰਘ ਦਾ ਸੰਬੰਧ ਕਹਿੰਦੇ ਕਿਹੜੀ ਮਿਸਲ ਨਾਲ ਸੀ? ਜੇਕਰ ਆਪਾਂ ਗੱਲ ਕਰੀਏ, ਮਿਸਲਾਂ ਹੋਈਆਂ ਨੇ, ਸ਼ੁਕਰ ਚੱਕੀ ਹੋ ਗਈ, ਚਾਹੇ ਆਹਲੂਵਾਲੀਆ, ਡੱਲੇ ਵਾਲੀ ਆ, ਭੰਗੀ, ਹਨਾ, ਬਹੁਤ ਸਾਰੀਆਂ ਹੋਈਆਂ ਨੇ। ਇਹਨਾਂ ਦੇ ਵਿੱਚੋਂ ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਮਿਸਲ ਸੀਗੀ, ਉਹਦਾ ਨਾਮ ਕੀ ਸੀਗਾ? ਭੰਗੀ, ਆਹਲੂਵਾਲੀਆ, ਸ਼ੁਕਰ ਚੱਕੀ ਆ, ਡੱਲੇ ਵਾਲੀ ਆ, ਹਾਂ, ਫੈਜ਼ਲਪੁਰੀ ਆ, ਹਨਾ, ਬਹੁਤ ਸਾਰੀਆਂ ਹੋਈਆਂ ਨੇ। ਕਰੋ ਬਈ ਆਨਸਰ। ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਬਈ, ਅੱਜ ਤਾਂ ਐਨੀਮੇਸ਼ਨ ਬਈ ਮੇਰੇ ਤੋਂ ਇਹੋ ਜਿਹੇ ਪੈ ਗਏ ਜਿਹੜੇ ਮਸੀਂ ਆਉਂਦੇ ਨੇ, ਸੁੱਤੇ ਜਿਹੇ ਪਏ ਨੇ, ਹਨਾ। ਹਾਂ, ਸੀ, ਸ਼ੁਕਰ ਚੱਕੀਆ ਮਿਸਲ ਨਾਲ। ਠੀਕ ਹੈ, ਸ਼ੁਕਰ ਚੱਕੀਆ ਮਿਸਲ ਨਾਲ ਸੰਬੰਧ ਸੀ ਮਹਾਰਾਜਾ ਰਣਜੀਤ ਸਿੰਘ ਦਾ। ਆਦਿ ਗ੍ਰੰਥ ਦਾ ਕਹਿੰਦੇ ਸੰਕਲਨ ਕਿਹੜੇ ਗੁਰੂ ਸਾਹਿਬਾਨ ਨੇ ਕਰਵਾਇਆ ਸੀ? ਜੇਕਰ ਆਪਾਂ ਗੱਲ ਕਰੀਏ ਆਪਣੇ ਜਿਹੜੇ ਆਦਿ ਗੁਰੂ ਹੋਏ, ਆਦਿ ਗੁਰੂ, ਆਦਿ ਗ੍ਰੰਥ, ਠੀਕ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸੰਕਲਨ ਕਹਿੰਦੇ ਕਿਹੜੇ ਗੁਰੂ ਸਾਹਿਬਾਨ ਨੇ ਕਰਵਾਇਆ ਸੀ? ਗੁਰੂ ਨਾਨਕ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਅਰਜਨ ਦੇਵ ਜਾਂ ਗੁਰੂ ਤੇਗ ਬਹਾਦਰ ਜੀ। ਚਾਰ ਆਪਸ਼ਨਾਂ ਨੇ ਬਈ, ਚਾਰੇ ਆਪਸ਼ਨਾਂ ਦੇ ਵਿੱਚੋਂ ਸਹੀ ਆਨਸਰ ਕਰਨ ਦੀ ਕੋਸ਼ਿਸ਼ ਕਰੋ, ਕੀ ਆਨਸਰ ਬਣੇਗਾ। ਹਾਂ, ਸੋਲਾਂ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਬਈ ਆਪਾਂ। ਹਾਂ, ਤੇ ਕਰਵਾਇਆ ਕਦੋਂ ਸੀ? ਸੋਲਾਂ ਸੌ ਚਾਰ ਦੇ ਵਿੱਚ, ਹਨਾ, ਸੋਲਾਂ ਸੌ ਚਾਰ ਹੀ ਸੀ, ਸੋਲਾਂ ਸੌ ਚਾਰ, ਹਨਾ ਵੀ, ਸਹੀ ਹੈ ਨਾ? ਮੈਂ ਮੇਰੀ ਵੀ ਗਲਤੀ ਕੱਢ ਦਿਆ ਕਰੋ ਕਦੇ, ਠੀਕ ਹੈ। ਹਾਂ, ਸੋਲਾਂ ਸੌ ਚਾਰ ਦੇ ਵਿੱਚ ਹੋਇਆ ਸੀਗਾ ਤੇ ਕਰਵਾਇਆ ਕਿਹਨਾਂ ਨੇ ਸੀਗਾ? ਗੁਰੂ ਅਰਜਨ ਦੇਵ ਜੀ ਨੇ। ਠੀਕ ਹੈ ਬਈ, ਹਾਂ, ਵੈਰੀ ਗੁੱਡ। ਉਸ ਤੋਂ ਬਾਅਦ ਦੇਖੋ, ਸਿੱਖ ਧਰਮ ਦੇ ਕਹਿੰਦੇ ਪਹਿਲੇ ਪਹਿਲੇ ਸ਼ਹੀਦ ਕੌਣ ਹੋਏ ਨੇ? ਜੇਕਰ ਆਪਾਂ ਗੱਲ ਕਰੀਏ ਸਿੱਖ ਇਤਿਹਾਸ ਦੀ, ਸਿੱਖ ਇਤਿਹਾਸ ਦੇ ਵਿੱਚ ਜਿਹੜੇ ਪਹਿਲੇ ਸ਼ਹੀਦ ਮੰਨੇ ਜਾਂਦੇ ਨੇ ਉਹ ਕੌਣ ਸੀ? ਭਾਈ ਮਤੀ ਦਾਸ, ਭਾਈ ਦਿਆਲਾ ਜੀ, ਗੁਰੂ ਅਰਜਨ ਦੇਵ ਜਾਂ ਗੁਰੂ ਤੇਗ ਬਹਾਦਰ। ਕਰੋ ਬਈ ਆਨਸਰ। ਸਤਾਰਾਂ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਬਈ ਆਪਾਂ। ਸੋ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਗੁਰੂ ਅਰਜਨ ਦੇਵ ਜੀ। ਠੀਕ ਹੈ, ਹਾਂ, ਗੁਰੂ ਅਰਜਨ ਦੇਵ ਜੀ ਸੋਲਾਂ ਸੌ ਛੇ ਦੇ ਵਿੱਚ। ਓਕੇ ਬਈ, ਠੀਕ ਹੈ। ਚਲੋ, ਗੁਰੂ ਅਮਰਦਾਸ ਜੀ ਨੇ ਕਹਿੰਦੇ ਕਿਹੜਾ ਸ਼ਹਿਰ ਵਸਾਇਆ ਸੀ? ਜੇਕਰ ਆਪਾਂ ਗੱਲ ਕਰੀਏ ਗੁਰੂ ਅਮਰਦਾਸ ਜੀ ਦੀ, ਇਹਨਾਂ ਨੇ ਕਿਹੜਾ ਸ਼ਹਿਰ ਸੀ ਜਿਹੜਾ ਵਸਾਇਆ ਸੀਗਾ? ਖਡੂਰ ਸਾਹਿਬ, ਅਨੰਦਪੁਰ ਸਾਹਿਬ, ਗੋਇੰਦਵਾਲ ਜਾਂ ਤਰਨਤਾਰਨ ਸਾਹਿਬ। ਕਰੋ ਬਈ ਆਨਸਰ।
ਗੁਰੂ ਅਮਰਦਾਸ ਜੀ ਨੇ ਕਿਹੜਾ ਸ਼ਹਿਰ ਵਸਾਇਆ ਸੀ? ਆਨਸਰ ਕਰੋ ਬਈ, ਆਨਸਰ ਸਾਰੇ ਬੱਚੇ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਇਹ ਤੁਹਾਡੀ ਜ਼ੋਰਦਾਰ ਫਰਮਾਇਸ਼ ਤੇ ਆ ਰਹੇ ਨੇ ਜਿਹੜੇ ਪੰਜਾਬ ਦੇ ਇਤਿਹਾਸ ਆਪਾਂ ਪੜ੍ਹਦੇ ਹਾਂ ਨਾ, ਵਿੱਚ ਸਾਰੇ ਮਿਕਸ ਚੱਲਣੇ ਚਾਹੀਦੇ ਨੇ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਗੋਇੰਦਵਾਲ ਸਾਹਿਬ। ਠੀਕ ਹੈ। ਹਾਂ, ਭਾਰਤ ਦਾ ਕਹਿੰਦੇ ਪ੍ਰਵੇਸ਼ ਦੁਆਰ ਕਿਸ ਨੂੰ ਕਿਹਾ ਜਾਂਦਾ ਹੈ? ਭਾਰਤ ਦਾ ਪ੍ਰਵੇਸ਼ ਦੁਆਰ ਕਿਸ ਨੂੰ ਕਿਹਾ ਜਾਂਦਾ? ਸਿਆਲਕੋਟ, ਪਿਸ਼ਾਵਰ, ਪੰਜਾਬ ਜਾਂ ਦਿੱਲੀ? ਹਮ, ਦਿੱਲੀ ਵੀ ਹੋ ਸਕਦਾ। ਦਿੱਲੀ ਪਿੱਛੇ ਬਹੁਤ ਸਾਰੀ ਲੜਾਈਆਂ ਹੋਈਆਂ ਨੇ, ਹਰ ਇੱਕ ਨੇ ਦਿੱਲੀ ਨੂੰ ਜਿੱਤਣ ਦੀ ਕੋਸ਼ਿਸ਼ ਕਰੀ ਹੈ, ਹਰੇਕ ਨੇ ਦਿੱਲੀ ਨੂੰ ਤਖਤ ਬਣਾਇਆ ਆਪਣਾ, ਹਨਾ। ਕੋਈ ਛੋਟੀ ਮੋਟੀ ਚੀਜ਼ ਨਹੀਂ, ਅੱਜ ਤੱਕ ਵੀ ਦਿੱਲੀ ਪਿੱਛੇ ਲੜਾਈਆਂ ਹੁੰਦੀਆਂ ਨੇ। ਕੋਈ ਵੀ ਧਰਨਾ ਹੋਵੇ, ਚਾਹੇ ਕਿਸਾਨਾਂ ਦਾ ਹੋਵੇ, ਚਾਹੇ ਕਿਸੇ ਦਾ ਵੀ ਹੋਵੇ, ਉਹ ਦਿੱਲੀ ਜਾਂਦੇ ਨੇ, ਹਨਾ। ਭਾਰਤ ਦਾ ਪ੍ਰਵੇਸ਼ ਦੁਆਰ ਕਿਸ ਨੂੰ ਕਿਹਾ ਜਾਂਦਾ ਹੈ? ਉਹ ਇੱਕ ਜੋਕ ਜਿਹੜੀ ਗੱਲ ਨਹੀਂ ਚੱਲੀ ਸੀ, ਇੱਕ ਵੀਡੀਓ ਹੋਈ ਸੀ ਪਹਿਲਾਂ ਵਾਇਰਲ, ਭਈ ਜਿਹੜਾ ਇੰਡੀਆ ਗੇਟ ਆ, ਕਹਿੰਦੇ ਉਹ ਕੋਈ ਪੁੱਛਣ ਲੱਗ ਗਿਆ ਕਿਸੇ ਨੂੰ, ਪੱਤਰਕਾਰ ਨੂੰ, ਕਹਿੰਦੇ ਇੰਡੀਆ ਗੇਟ ਕਾਹਦੇ ਵਾਸਤੇ ਆ? ਕਹਿੰਦੇ ਇੰਡੀਆ ਗੇਟ ਆ ਵੀ ਜਿੱਥੋਂ ਦੀ, ਕਹਿੰਦੇ ਇਹੀ ਇੰਡੀਆ ਗੇਟ ਆ ਵੀ ਜਿੱਥੋਂ ਦੀ ਕਹਿੰਦੇ ਅੰਗਰੇਜ਼ ਆਏ ਸੀ ਜਾਂ ਹੋਰ ਆਏ ਸੀ। ਕਹਿੰਦੇ ਫਿਰ ਇਹਨੂੰ ਬੰਦ ਕਿਉਂ ਨਹੀਂ ਕਰ ਸਕਦੇ, ਹਨਾ, ਵੀ ਫਿਰ ਇਹਨੂੰ ਬੰਦ ਕਰ ਦਿਓ। ਕਹਿੰਦੇ ਜਿੱਥੇ ਉਹ ਬਣਾਇਆ ਤਾਂ ਵੈਸੇ ਉਹ ਦੇਖਣ ਵਾਸਤੇ ਇੰਡੀਆ ਗੇਟ, ਉਹਦਾ ਮਤਲਬ ਇਹ ਤਾਂ ਨਹੀਂ ਵੀ ਇਹ ਇੰਡੀਆ ਦਾ ਇਹੀ ਗੇਟ ਹੈ ਵੀ ਇੱਥੋਂ ਦੀ ਲੰਘ ਲੰਘ ਕੇ ਸਾਰੇ ਆਉਂਦੇ ਨੇ, ਹਨਾ। ਸੋ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਪੰਜਾਬ। ਠੀਕ ਹੈ ਬਈ। ਜਦੋਂ ਕਿਸੇ ਵਿਅਕਤੀ ਦੇ ਤੰਦਰੁਸਤ ਜਾਂ ਅਰੋਗ ਹੋਣ ਬਾਰੇ ਗੱਲ ਕਰਨੀ ਹੋਵੇ, ਵੀ ਜਾਂ ਤਾਂ ਭਾਈ ਉਹ ਬਿਲਕੁਲ ਸਹੀ ਸਲਾਮਤ ਹੈ ਜਾਂ ਉਹ ਬਿਮਾਰ ਹੈ, ਆਪਾਂ ਨੇ ਇਹ ਗੱਲ ਕਰਨੀ ਹੈ, ਤਾਂ ਕਿਹੜੇ ਮੁਹਾਵਰੇ ਦੀ ਵਰਤੋਂ ਕੀਤੀ ਜਾਊਗੀ? ਜਾਂ ਤਾਂ ਕਹਿ ਲਓ ਵੀ ਜਮਾਂ ਸਹੀ ਹੈ ਜਾਂ ਕਹਿ ਲਓ ਬਿਮਾਰ ਹੈ, ਉੱਥੇ ਕਿਹੜਾ ਮੁਹਾਵਰਾ ਚੱਲੂਗਾ? ਨਾਂ ਰੌਸ਼ਨ ਕਰਨਾ, ਨੌ ਬਰ ਨੌ ਹੋਣਾ, ਨੱਠ ਭੱਜ ਕਰਨਾ ਜਾਂ ਨਾਵਾਂ ਤਾਰ। ਕਰੋ ਬਈ ਆਨਸਰ। ਵੀਹ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆ ਬਈ। ਸੋ ਜਿਹਨਾਂ ਨੂੰ ਕਲਾਸ ਪਸੰਦ ਆ ਰਹੀ, ਲਾਈਕ ਸ਼ੇਅਰ ਕਰ ਦਿਆ ਕਰੋ, ਵੱਧ ਤੋਂ ਵੱਧ ਬੱਚੇ ਨਾਲ ਜੋੜਨ ਦੀ ਕੋਸ਼ਿਸ਼ ਕਰਿਆ ਕਰੋ ਜਿਹੜੇ ਹੈਗੇ ਨੇ ਤੁਹਾਡੇ ਵਰਗੇ ਪੜ੍ਹਨ ਵਾਲੇ, ਹਨਾ। ਸੋ ਜਿਹੜੇ ਉਹੀ ਭਾਈ ਬ੍ਰਹਮ ਗਿਆਨੀ ਨੇ, ਇੱਥੇ ਮਹਾਂਪੁਰਸ਼ ਨੇ, ਆ ਕੇ ਐਂ ਕਹਿਣ ਵਾਲੇ ਨੇ ਵੀ ਤਾਂ ਉਹੀ ਕਰਾਈ ਜਾਂਦੇ ਨੇ, ਭਕਾਈ ਮਰਾਈ ਮਰਾਈ ਜਾਂਦੇ ਨੇ, ਹਨਾ, ਉਹਨਾਂ ਨੂੰ ਚਾਹੇ ਦੂਰੀ ਰੱਖ ਲਿਆ ਕਰੋ। ਠੀਕ ਹੈ ਬਈ, ਉਹਨਾਂ ਨੂੰ ਚਾਹੇ ਦੂਰੀ ਰੱਖ ਲਿਆ ਕਰੋ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਦੋ, ਨੌ ਬਰ ਨੌ ਹੋਣਾ, ਹਨਾ। ਨੌ ਬਰ ਨੌ ਹੋਣਾ। ਕਹਿੰਦੇ ਇਹ ਤਾਂ ਕਦੇ ਕਹਿਣੀ ਨਹੀਂ ਚਾਹੀਦੀ, ਚਾਹੇ ਆਪਾਂ ਬਿਮਾਰ ਆ ਚਾਹੇ ਆਪਾਂ ਤੰਦਰੁਸਤ ਆ, ਇਹ ਤਾਂ ਕਦੇ ਕਹੋ ਨਾ ਵੀ ਮੈਂ ਸਹੀ ਆ, ਮੈਂ ਤੰਦਰੁਸਤ ਆ, ਮੈਂ ਟੱਲੀ ਵਰਗਾ, ਬਸ ਐਂ ਕਹਦੇ ਭਾਈ ਠੀਕ ਠਾਕ ਜੀ ਹੈ ਨਾ। ਚਲੋ, ਕਿਹੜੇ ਵਾਕ ਵਿੱਚ ਕਹਿੰਦੇ ਵਿਸ਼ਰਾਮ ਚਿੰਨ੍ਹਾਂ ਦੀ ਸਹੀ ਵਰਤੋਂ ਹੋਈ ਹੈ? ਚਾਰ ਆਪਸ਼ਨਾਂ ਨੇ ਬਈ, ਤੁਸੀਂ ਇੱਕ ਆਪਸ਼ਨ ਚੱਕਣੀ ਹੈ। ਜਿਹੜੇ ਵਾਕ ਦੇ ਵਿੱਚ ਵਿਸ਼ਰਾਮ ਚਿੰਨ੍ਹਾਂ ਦੀ ਸਹੀ ਵਰਤੋਂ ਹੋਈ ਹੈ, ਕਰੋ ਬਈ ਆਨਸਰ। ਹਾਂ, ਸਹੀ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ?
ਵਿਸ਼ਰਾਮ ਚਿੰਨ੍ਹਾਂ ਦੀ ਸਹੀ ਵਰਤੋਂ ਹੋਈ ਹੈ। ਤੇ ਉਹ ਸੀ ਭਾਈ, ਠੀਕ ਹੈ, ਇਹ ਲਾਇਆ ਸੀ ਮੈਂ, ਭੱਜ ਗਿਆ, ਠੀਕ ਹੈ। ਚਲੋ, ਰਾਈਟ ਆਨਸਰ ਬਣੂਗਾ ਬਈ ਤੁਹਾਡਾ ਇਹ ਬੀ ਬਣੂਗਾ, ਠੀਕ ਹੈ। ਮੈਂ ਉੱਥੇ ਨਾ ਬੀ ਬਣੂਗਾ ਜੀ ਇਹਦਾ ਸਹੀ, ਠੀਕ ਹੈ। ਹੂੰ ਇਹ ਬਾਈ ਮਿਸਟੇਕ ਕੁਐਸਚਨ ਦੀ ਆਪਸ਼ਨ ਹੀ ਗਲਤ ਹੋ ਗਈ ਹੈ, ਪਰ ਮੈਂ ਸਹੀ ਕੀਤਾ ਸੀਗਾ, ਬੀ ਸਹੀ ਬਣਿਆ ਸੀ, ਠੀਕ ਹੈ ਬਈ। ਇਹਦਾ ਇੱਥੇ ਤੁਹਾਡਾ ਵਿਸ਼ਰਾਮ ਚਿੰਨ੍ਹ ਸੀਗਾ। ਹੂੰ ਚਲੋ ਕੱਲ ਨੂੰ ਦੁਬਾਰੇ ਪਾ ਦਾਂਗੇ ਇਹਨੂੰ। ਕਹਿੰਦੇ ਕਿਹੜਾ ਵਰਗ ਸ਼ੁੱਧ ਸ਼ਬਦਾਂ ਦਾ ਹੈ? ਉਹ ਵਰਗ ਕਿਹੜਾ ਗਾ ਜਿਹਦੇ ਸਾਰੇ ਸ਼ਬਦ ਸ਼ੁੱਧ ਨੇਗੇ? ਇੱਥੇ ਭਾਈ ਗੋਭੀ, ਟਮਾਟਰ, ਭਿੰਡੀ ਹੋਰੀਆਂ ਆ ਗਈਆਂ, ਜਿਹੜੀਆਂ ਅੱਜ ਕੱਲ੍ਹ ਬਹੁਤ ਮਹਿੰਗੀਆਂ ਚੱਲ ਰਹੀਆਂ ਨੇ। ਤੁਸੀਂ ਇੱਕ ਸਹੀ ਲਾਈਨ ਚੱਕਣੀ ਹੈ ਜਿਹਦੇ ਵਿੱਚ ਸਹੀ ਲਿਖੀਆਂ ਹੋਈਆਂ ਨੇ, ਹੈਨਾ। ਚਲੋ, ਕਿਹੜਾ ਵਰਗ ਕਹਿੰਦੇ ਸ਼ੁੱਧ ਸ਼ਬਦਾਂ ਦਾ ਹੈ? ਕਰੋ ਬਈ ਆਨਸਰ। ਬਾਈ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਹਾਂ, ਸੋ ਉਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ। ਹਾਂ, ਉਸ ਤੋਂ ਬਾਅਦ ਦੇਖੋ, ਰੌਸ਼ਨੀ ਦਾ ਮੇਲਾ ਕਹਿੰਦੇ ਕਿੱਥੇ ਲੱਗਦਾ? ਜਾਂ ਆਪਾਂ ਕਹਿ ਸਕਦੇ ਰੌਸ਼ਨੀਆਂ ਦਾ, ਠੀਕ ਹੈ, ਜਾਂ ਤਾਂ ਰੌਸ਼ਨੀ ਦਾ ਕਹਿ ਸਕਦੇ ਨੇ ਇਹ ਪੁੱਛਣ ਦੇ ਬਾਰੇ, ਜਾਂ ਰੌਸ਼ਨੀਆਂ ਦਾ, ਠੀਕ ਹੈ, ਆੜੇ ਨੂੰ ਕੰਨਾ। ਇਹ ਮੇਲਾ ਕਿੱਥੇ ਲੱਗਦਾ? ਮਲੇਰਕੋਟਲਾ, ਜਗਰਾਵਾਂ, ਰੋਪੜ ਜਾਂ ਫਰੀਦਕੋਟ? ਕਰੋ ਬਈ ਆਨਸਰ। ਰੌਸ਼ਨੀਆਂ ਦਾ ਮੇਲਾ ਕਿੱਥੇ ਲੱਗਦਾ ਹੈ? ਹੂੰ ਇਹਦਾ ਰਾਈਟ ਆਨਸਰ ਬਣੂਗਾ ਬਈ ਜਗਰਾਵਾਂ, ਠੀਕ ਹੈ, ਜਗਰਾਵਾਂ। ਜੇ ਵਾਕ ਵਿੱਚ ਕਹਿੰਦੇ ਕਿਸੇ ਪੁਸਤਕ ਦਾ ਨਾਮ ਲਿਖਣਾ ਹੋਵੇ ਤਾਂ ਉਸ ਨੂੰ ਕਿਸ ਤਰ੍ਹਾਂ ਲਿਖਿਆ ਜਾਂਦਾ ਹੈ? ਜੇ ਵਾਕ ਵਿੱਚ ਕਿਸੇ ਆਪਾਂ ਨੇ ਬੁੱਕ ਦਾ ਨਾਮ ਲਿਖਣਾ ਹੈ ਤਾਂ ਉੱਥੇ ਕਿਹੜਾ ਨਾਮ ਆਊਗਾ, ਆਪਾਂ ਕਿਵੇਂ ਲਿਖਾਂਗੇ ਉਹਨੂੰ? ਦੁਬਿੰਦੀ ਨਾਲ ਹੀ ਕਹਿ ਰਹੇ, ਪੁੱਠੇ ਕਾਮਿਆਂ ਨਾਲ, ਦੂਹਰੇ ਪੁੱਠੇ ਕਾਮਿਆਂ ਨਾਲ ਜਾਂ ਜੋੜਨੀ ਨਾਲ? ਕਰੋ ਬਈ ਆਨਸਰ। ਵਾਕ ਦੇ ਵਿੱਚ ਕਿਸੇ ਬੁੱਕ ਜਾਂ ਕਿਸੇ ਪੁਸਤਕ ਦਾ ਨਾਮ ਲਿਖਣਾ ਆਪਾਂ ਨੇ ਤਾਂ ਆਪਾਂ ਕਿਸ ਤਰ੍ਹਾਂ ਲਿਖਾਂਗੇ? ਸਿੱਧਾ ਇਹਦਾ ਲਿਖ ਦਾਂਗੇ, ਕੋਈ ਸਪੈਸੀਫਿਕ ਜਿਹੀ ਚੀਜ਼ ਹੋਊਗੀ ਉਹਦੇ ਵਾਸਤੇ, ਉਹਨੂੰ ਹਾਈਲਾਈਟ ਕਰਨ ਵਾਸਤੇ ਬੁੱਕ ਦੇ ਨਾਮ ਨੂੰ, ਫੇਰ ਹੀ ਲਿਖਿਆ ਜਾਊਗਾ ਉਹ। ਕਰੋ ਬਈ ਆਨਸਰ। ਤੇ ਉਹਦਾ ਰਾਈਟ ਆਨਸਰ ਬਣਦਾ ਵੀ ਤੁਹਾਡਾ ਸੀ, ਆ ਸੌਰੀ ਬੀ, ਇਕਹਿਰੇ ਪੁੱਠੇ ਕਾਮੇ ਨਾਲ, ਠੀਕ ਹੈ, ਇਕਹਿਰੇ ਪੁੱਠੇ ਕਾਮੇ ਨਾਲ ਆਊਗਾ, ਦੂਹਰੇ ਨਾਲ ਨਹੀਂ ਆਉਂਦਾ, ਠੀਕ ਹੈ ਬਈ। ਦੋ ਆਨਸਰ ਬਣਦਾ ਤੁਹਾਡਾ। ਉਸ ਤੋਂ ਬਾਅਦ ਦੇਖੋ, ਕਹਿੰਦੇ ਹੈ ਇੰਨਾ ਜ਼ੁਲਮ ਜਮਾ ਹੀ ਮਾਰ ਘੱਤਿਆ ਓਏ ਜ਼ਾਲਮਾ, ਵਾਕ ਦਾ ਸਹੀ ਵਿਸ਼ਰਾਮ ਚਿੰਨ੍ਹਾਂ ਵਾਲਾ ਰੂਪ ਕਿਹੜਾ ਹੋਊਗਾ? ਕਰੋ ਬਈ ਆਨਸਰ। ਇੱਕ ਆਪਣੇ ਲਈ ਵਾਕ ਦਿੱਤਾ ਹੋਇਆ, ਉਹ ਵਾਕ ਨੂੰ ਅੱਗੇ ਚਾਰ ਆਪਸ਼ਨਾਂ ਦੇ ਵਿੱਚ ਵੰਡਿਆ ਹੋਇਆ। ਚਾਰੇ ਆਪਸ਼ਨਾਂ ਦੇ ਵਿੱਚੋਂ ਤੁਸੀਂ ਇੱਕ ਵਾਕ ਚੱਕਣਾ ਹੈ ਜਿਹਦਾ ਸਹੀ ਵਿਸ਼ਰਾਮ ਚਿੰਨ੍ਹ ਲੱਗੇ ਹੋਣ। ਕਰੋ ਬਈ ਆਨਸਰ। ਪੱਚੀ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਸਾਰੇ ਬੱਚੇ। ਹੂੰ।
ਸੋ ਉਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਬੀ, ਠੀਕ ਹੈ ਬਈ, ਹਾਂ ਬੀ ਬਣੇਗਾ, ਬੀ। ਚਲੋ ਬਈ, ਸੋ ਇਹ ਸੀ ਤੁਹਾਡੀ ਅੱਜ ਦੀ ਕਲਾਸ ਬਈ, ਪੱਚੀ ਕੁਐਸਚਨ। ਸੋ ਜਿਨ੍ਹਾਂ ਨੂੰ ਕਲਾਸ ਪਸੰਦ ਆਈ ਲਾਈਕ ਸ਼ੇਅਰ ਕਰਨਾ, ਜਿਹੜੇ ਲੇਟ ਆਏ ਨੇ ਜਾਂ ਨਵੇਂ ਨੇ ਅਜੇ ਤੱਕ WhatsApp ਜੇ ਤੁਸੀਂ Telegram ਦੇ ਵਿੱਚ ਜੁਆਇਨ ਨਹੀਂ ਹੋਏ, ਸੋ ਜੇਕਰ ਹੋਣਾ ਚਾਹੁੰਦੇ ਬਈ ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ, ਠੀਕ ਹੈ ਬਈ। ਸੋ ਇਹ ਆਪਣੇ ਕੋਰਸ ਨੇ ਬਈ, ਪੱਚੀ ਸੌ ਦੇ ਵਿੱਚ ਸਿਰਫ ਤੁਹਾਨੂੰ ਈ ਟੀ ਟੀ ਵਾਲਾ ਤੇ ਤਿੰਨ ਹਜ਼ਾਰ ਦੇ ਵਿੱਚ ਤੁਹਾਨੂੰ S S T Punjabi B Ed ਵਾਲਾ ਫੁ- ਜਿਹੜੇ ਫੁੱਲ ਕੋਰਸ ਨੇ ਉਹ ਮਿਲ ਰਹੇ ਨੇ, ਠੀਕ ਹੈ ਬਈ। ਸੋ ਜਿਹੜੇ ਬੱਚੇ ਕੋਰਸ ਪਰਚੇਜ਼ ਕਰਨਾ ਚਾਹੁੰਦੇ ਨੇ ਬਈ ਉਹ ਕਰ ਸਕਦੇ ਨੇ, ਬਹੁਤ ਹੀ ਘੱਟ ਫੀਸਾਂ ਦੇ ਉੱਪਰ ਤੁਹਾਨੂੰ ਕੋਰਸ ਮਿਲ ਰਹੇ ਨੇ ਪੂਰੇ ਪੰਜਾਬ ਦੇ ਵਿੱਚੋਂ। ਸੋ ਪਲੇ ਸਟੋਰ ਦੇ ਵਿੱਚ ਤੁਸੀਂ ਜਾ ਕੇ ਕਰਨਾ ਕੁਛ ਵੀ ਨਹੀਂ, ਇਹ ਜਿਹੜਾ ਐਪ ਹੈ ਇਸ ਨੂੰ ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਡਾਊਨਲੋਡ ਕਰਨਾ, ਠੀਕ ਹੈ ਬਈ। ਹੂੰ ਸੋ ਜਿਨ੍ਹਾਂ ਨੂੰ ਕਲਾਸ ਪਸੰਦ ਆਈ ਲਾਈਕ ਸ਼ੇਅਰ ਕਰਨਾ। ਸੋ ਮਿਲਦੇ ਹਾਂ ਬਈ ਇੱਕ ਨਵੀਂ ਕਲਾਸ ਦੇ ਨਾਲ। ਕੱਲ੍ਹ ਨੂੰ ਸੰਡੇ ਹੈ, ਕੱਲ੍ਹ ਨੂੰ ਤਾਂ ਆਪਣੀ ਕਲਾਸ ਵੈਸੇ ਹੀ ਬੰਦ ਹੋਊਗੀ, ਪਰ ਤੁਸੀਂ ਆਪਣੀ ਸਟੱਡੀ ਨੂੰ ਛੱਡਣਾ ਨਹੀਂ, ਲਗਾਤਾਰ ਬਰਕਰਾਰ ਰੱਖਣਾ, ਠੀਕ ਹੈ ਵੀ। ਕੱਲ੍ਹ ਨੂੰ ਵੀ ਜਿਹੜੀ ਪਿੱਛੇ ਕਲਾਸਾਂ ਹੋ ਚੁੱਕੀਆਂ ਨੇ ਉਹਨਾਂ ਨੂੰ ਦੇਖਦੇ ਰਹਿਣਾ, ਠੀਕ ਹੈ, ਨਹੀਂ ਕੁਛ ਤੁਸੀਂ ਹੋਰ ਐਕਸਟਰਾ ਕਰ ਸਕਦੇ ਹੋ, ਠੀਕ ਹੈ ਵੀ। ਸੋ ਧੰਨਵਾਦ ਬਈ, ਜਿਨ੍ਹਾਂ ਨੂੰ ਕਲਾਸ ਚੰਗੀ ਲੱਗੀ ਨਾਲ ਜੁੜੇ ਰਹੇ।